ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ ਦਸਵੀਂ। ਕਿਤੜੇ ਖੱਤਰੀ ਬਾਰਹੀ, ਕੇਤੜਿਆਂ ਹੀ ਬਾਵੰਜਾਹੀ। ਪਾ ਵਾਧੇ ਪਾ ਚਾਧਿਆਂ, ਫਲੀਆਂ ਖੋਖਰਾਇਨ ਅਵਗਾਹੀ। ਕਿਤੜੇ ਖੱਤਰੀ ਬਾਰਹੀ, ਕੇਤੜਿਆਂ ਹੀ ਬਾਵੰਜਾਹੀ। ਪਾ ਵਾਧੇ ਪਾ ਚਾਧਿਆਂ, ਫਲੀਆਂ ਖੋਖਰਾਇਨ ਅਵਗਾਹੀ। ਕੇਤੜਿਆਂ ਚੌੜ ਉਤਰੀ, ਕੇਤੜਿਆਂ ਸੇਰੀਨ ਵਿਲਾਹੀ। ਕੇਤੜਿਆਂ ਅਵਤਾਰ ਹੋਏ, ਚੱਕਰਵਰਤ ਰਾਜੇ ਦਰਗਾਹੀ। ਸੂਰਜ ਵੰਸ ਆਖੀਅਨ, ਸੋਮ ਵੰਸ ਸੂਰਵੀਰ ਸਿਪਾਹੀ। ਧਰਮ ਰਾਏ ਧਰਮਾਤਮਾ, ਧਰਮ ਵਿਚਾਰ ਨ ਬੇਪਰਵਾਹੀ। ਦਾਨ ਖੜਗ ਮੰਤ ਭਗਤ ਸਲਾਹੀ। ਧਰਮ ਰਾਏ ਪਰਮਾਤਮਾ, ਧਰਮ ਵਿਚਾਰ ਨ ਬੇਪਰਵਾਹੀ। ਦਾਨ ਖੜਗ ਮੰਤ ਭਗਤ ਸਲਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦਸਾਂ ਹੀ ਪਾਤਸ਼ਾਹੀਆਂ ਦੇ ਆਤਮਕ ਸਰੂਪ ਚਵਰ ਛਤਰ ਤਖਤ ਦੇ ਮਾਲਿਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਜੁਗੋ ਜੁਗ ਅਟਲ, ਹਾਜ਼ਰਾ ਹਜੂਰ ਜ਼ਾਹਰਾ ਜਹੂਰ ਸਰਬ ਕਲਾ ਭਰਪੂਰ, ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਗੁਰੂ ਪਿਤਾ ਜੀ ਦੀ ਮਿਹਰਾਮਤ ਦਾ ਸਦਕਾ ਰਾਤਰੀ ਦਾ ਸਮਾਂ ਭਾਣੇ ਵਿੱਚ ਬਤੀਤ ਹੋਇਆ। ਸਤਿਗੁਰਾਂ ਨੇ ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਵਿੱਤਰ ਪਾਵਨ ਸਰੂਪ ਮਹਾਪੁਰਸ਼ਾਂ ਦੇ ਪਵਿੱਤਰ ਪਾਵਨ ਸਥਾਨ ਸ੍ਰੀ ਅੰਗੀਠਾ ਸਾਹਿਬ ਵਿਖੇ ਤਖਤਾਂ ਤੇ ਸੁਭਾਏਮਾਨ ਹੋਏ। ਮੁੱਖ ਵਾਕ ਦੀ ਬਖਸ਼ਿਸ਼, ਗੁਰਬਾਣੀ ਦੇ ਜਾਪ। ਹੁਣ ਸਮਾਂ ਹੋਇਆ ਹੈ ਕਥਾ ਵਿਚਾਰ ਦਾ। ਸਤਿਗੁਰੂ ਜੀ ਮਿਹਰਾਮਤ ਕਰਨ, ਆਪ ਹੀ ਵਿੱਚ ਵਰਤ ਕਰਕੇ ਪ੍ਰੇਮ ਸ਼ਰਧਾ ਭਾਵਨਾ ਦੇ ਸਹਿਤ ਹੋ ਕਰਕੇ ਵਿਚਾਰ ਕਹਿਣਾ, ਸੁਣਨਾ, ਸਮਝਣ ਅਤੇ ਮੰਨਣ ਦੇ ਬਲ ਬਖਸ਼ਿਸ਼ ਕਰਨ। ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਮਨ ਦੀ ਇਕਾਗਰਤਾ ਵਾਸਤੇ ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ ਦਸਵੀਂ। ਕਿਤੜੇ ਖੱਤਰੀ ਬਾਰਹੀ, ਕੇਤੜਿਆਂ ਹੀ ਬਾਵੰਜਾਹੀ। ਇਹ ਪਵਿੱਤਰ ਪਾਵਨ ਪੌੜੀ, ਜਿਸ ਪੌੜੀ ਦਾ ਪਾਠ ਆਪ ਸੰਗਤ ਨੇ ਸਰਵਣ ਕੀਤਾ ਹੈ, ਸਿੱਖ ਕੌਮ ਦੇ ਮਹਾਨ ਵਿਦਵਾਨ ਤਤ ਬੇਤੇ ਬ੍ਰਹਮ ਗਿਆਨੀ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ, ਉਹਨਾਂ ਦੀ ਇਹ ਰਚਨਾ ਵਾਰਾਂ ਭਾਈ ਗੁਰਦਾਸ ਜੀ ਕੀਆਂ, ਜਿਸ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਦਿਆਂ ਇਹ ਬਚਨ ਕੀਤੇ ਕਿ ਇਹ ਗੁਰਬਾਣੀ ਦੀ ਕੁੰਜੀ ਹੈ। ਸੋ ਇਸ ਰਚਨਾ ਦੀ ਵਿਚਾਰ ਮਹਾਂਪੁਰਸ਼ਾਂ ਦੇ ਸਥਾਨ ਤੇ ਪ੍ਰਾਰੰਭ ਹੈ। ਸਤਿਗੁਰਾਂ ਦੀ ਮਿਹਰਾਮਤ ਦਾ ਸਦਕਾ 7 ਵਾਰਾਂ ਸੰਪੂਰਨ ਹੋ ਚੁੱਕੀਆਂ ਹਨ। ਅੱਠਵੀਂ ਵਾਰ ਦੇ ਵਿੱਚ ਕਥਾ ਵਿਚਾਰ 9 ਪੌੜੀਆਂ ਤੱਕ ਪਿੱਛੇ ਆਪਾਂ ਸਰਵਣ ਕੀਤੀ ਹੈ। ਜਿਸ ਪੌੜੀ ਦਾ ਪਾਠ ਅੱਜ ਆਪਾਂ ਸਰਵਣ ਕੀਤਾ ਹੈ, ਇਹ 10ਵੀਂ ਪੌੜੀ ਹੈ ਅੱਠਵੀਂ ਵਾਰ ਦੀ। ਭਾਈ ਸਾਹਿਬ ਜੀ ਨੇ ਇਹਦੇ ਵਿੱਚ ਇੱਕ ਪ੍ਰਕਰਨ ਸ਼ੁਰੂ ਕੀਤਾ ਕਿ ਪ੍ਰਮਾਤਮਾ, ਜਿਹਨੂੰ ਗੁਰਬਾਣੀ ਦੇ ਵਿੱਚ ਇੱਕ ਓੰਕਾਰ ਕਿਹਾ ਗਿਆ, ਜੋ ਦੁੱਤੀ ਹੈ ਉਹਦੇ ਤੋਂ ਹੀ ਸਾਰਾ ਪਸਾਰਾ ਹੋਇਆ।
ਸਾਰੇ ਪਸਾਰੇ ਦਾ ਜ਼ਿਕਰ ਕਰਕੇ ਕਿ ਕਿਵੇਂ ਵਾਹਿਗੁਰੂ ਨੇ ਕੀਤਾ ਪਸਾਓ, ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ, ਵੀ ਇੱਕ ਸ਼ਬਦ ਤੋਂ ਪਸਾਰਾ ਕੀਤਾ। ਫਿਰ ਅੰਡਜ ਜੇਰਜ ਸੇਤਜ ਉਤਭੁਜੇ ਚਾਰ ਖਾਣੀਆਂ ਦੁਆਰਾ ਲੱਖਾਂ ਹੀ ਜੂਨਾਂ ਬਣਾ ਦਿੱਤੀਆਂ। 84 ਲੱਖ ਜੂਨ ਦੇ ਵਿੱਚ ਅੱਗੇ ਇੱਕ ਇੱਕ ਜੂਨ ਦੇ ਵਿੱਚ ਲੱਖਾਂ ਜੂਨਾਂ ਪੈਦਾ ਕਰ ਦਿੱਤੀਆਂ। ਤੇ ਉਹਨਾਂ ਦੇ ਵਿੱਚ ਸਭ ਤੋਂ ਜਿਹੜੀ ਜੂਨ ਹੈ ਉੱਤਮ ਹੈ, ਉਹ ਹੈ ਮਾਨਸ, ਮਨੁੱਖਾ ਜਨਮ, ਵੀ ਇਹ ਉੱਤਮ ਹੈ। ਬਾਣੀ ਦੇ ਵਿੱਚ ਵੀ ਭਗਤ ਕਬੀਰ ਸਾਹਿਬ ਦੇ ਬਚਨ ਆਪਾਂ ਪੜ੍ਹਦੇ ਨਾ, ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਵੀ ਇਹ ਮਨੁੱਖਾ ਜਨਮ ਬੜਾ ਦੁਰਲੱਭ ਹੈ। ਫਿਰ ਉਸ ਤੋਂ ਉਪਰੰਤ ਭਾਈ ਸਾਹਿਬ ਜੀ ਨੇ ਜ਼ਿਕਰ ਕੀਤਾ ਕਿ ਸੰਸਾਰ ਦੇ ਵਿੱਚ ਜਿਹੜੇ ਜੀਵ ਨੇ ਉਹਨਾਂ ਨੂੰ ਉਹਨਾਂ ਦੇ ਕੰਮ ਧੰਦਿਆਂ ਦੇ ਅਨੁਸਾਰ ਵੰਡ ਦਿੱਤਾ ਗਿਆ। ਦੋ ਧਰਮ ਜਿਹੜੇ, ਇੱਕ ਹਿੰਦੂ ਤੇ ਇੱਕ ਮੁਸਲਮਾਨ, ਇਹ ਦੋ ਰਾਹ ਚੱਲ ਪਏ। ਮਾਲਕ ਇੱਕ ਹੀ ਹੈ, ਉਹਨੂੰ ਕੋਈ ਰਾਮ ਕਹਿ ਕੇ ਪੂਜਦਾ ਸੀ ਜਾਂ ਕੋਈ ਖੁਦਾ ਕਹਿੰਦਾ ਸੀ, ਪਰ ਰਾਹ ਦੋ ਬਣ ਗਏ। ਹਿੰਦੂਆਂ ਦੀ ਮਰਿਆਦਾ ਆਪਣੀ ਹੋ ਗਈ, ਮੁਸਲਮਾਨਾਂ ਦੀ ਮਰਿਆਦਾ ਆਪਣੀ ਹੋ ਗਈ। ਫਿਰ ਉਹਨਾਂ ਮਰਿਆਦਾ ਦਾ ਜ਼ਿਕਰ ਕੀਤਾ ਕਿ ਕਿਵੇਂ ਹਿੰਦੂ ਲੋਕ ਜਿਹੜੇ ਪੂਜਾ ਕਰਦੇ, ਤਿਲਕ ਲਾਉਂਦੇ, ਮੁਸਲਮਾਨ ਜਿਹੜੇ ਨਮਾਜ਼ਾਂ ਪੜ੍ਹਦੇ ਆ, ਆਪਣੀ ਮਰਿਆਦਾ ਰੱਖਦੇ ਆ। ਫਿਰ ਅੱਗੇ ਭਾਈ ਸਾਹਿਬ ਜੀ ਨੇ ਜ਼ਿਕਰ ਕੀਤਾ ਕਿ ਹਿੰਦੂ ਬ੍ਰਾਹਮਣ ਜਿਹੜਾ ਹੈ ਉਸਨੇ ਕੀ ਕੀਤਾ ਵੀ ਵਰਨ ਵੰਡ ਕੀਤੀ ਹੈ, ਚਾਰ ਹਿੱਸਿਆਂ ਵਿੱਚ ਲੋਕਾਂ ਨੂੰ ਵੰਡ ਦਿੱਤਾ, ਬ੍ਰਾਹਮਣ, ਖੱਤਰੀ, ਵੈਸ ਤੇ ਸ਼ੂਦਰ। ਤੇ ਭਾਈ ਸਾਹਿਬ ਜੀ ਦੇ ਪਿਛਲੀ ਜਿਹੜੀ ਆਪਾਂ ਨੌਵੀਂ ਵਾਰ, ਅੱਠਵੀਂ ਵਾਰ ਦੀ ਜਿਹੜੀ ਇਹ ਨੌਵੀਂ ਪੌੜੀ ਹੈ, ਉਹਦੇ ਵਿੱਚ ਬ੍ਰਾਹਮਣਾਂ ਦਾ ਜ਼ਿਕਰ ਕੀਤਾ ਸੀ ਕਿ ਬ੍ਰਾਹਮਣਾਂ ਦੇ ਵਿੱਚ, ਬ੍ਰਾਹਮਣ ਵਰਨ ਦੇ ਵਿੱਚ ਕਿਹੜੀਆਂ-ਕਿਹੜੀਆਂ ਜਾਤਾਂ ਨੇ। ਹੁਣ ਭਾਈ ਸਾਹਿਬ ਜੀ ਦਾ ਸਿਰਫ ਇਹ ਪ੍ਰਯੋਜਨ ਇਹ ਚੀਜ਼ਾਂ ਦੱਸਣ ਦਾ ਇੱਕ ਗਿਆਨ ਕਰਵਾਉਣਾ ਤੇ ਨਾਲ ਇਹ ਦੱਸਣਾ ਕਿ ਦੇਖੋ ਦੁਨੀਆ ਦੇ ਵਿੱਚ ਕਿੰਨੇ ਤਰ੍ਹਾਂ ਦੇ ਲੋਕ ਹੋਏ, ਕਿੰਨੀਆਂ ਜਾਤਾਂ ਵਾਲੇ ਲੋਕ ਹੋਏ, ਪਰ ਜੇ ਪ੍ਰਾਪਤੀ ਹੋਣੀ ਹੈ, ਗਤੀ ਹੋਣੀ, ਕਲਿਆਣ ਹੋਣੀ ਹੈ ਤੇ ਸਾਧ ਸੰਗਤ ਦੇ ਨਾਲ, ਨਾਮ ਦੇ ਨਾਲ, ਭਜਨ ਬੰਦਗੀ ਦੇ ਨਾਲ।
ਪ੍ਰਯੋਜਨ ਇਹੀ ਹੈ ਕਿ ਜੋੜਨਾ ਇੱਕ ਅਕਾਲ ਪੁਰਖ ਦੇ ਨਾਲ ਹੈ ਜੀਵ ਨੂੰ। ਇਹ ਚੀਜ਼ਾਂ ਗਿਣਾ ਕਰਕੇ ਕਿ ਭਾਵੇਂ ਸੰਸਾਰ ਵਿੱਚ ਕੋਈ ਉੱਚਾ ਹੈ, ਕੋਈ ਨੀਵਾਂ ਹੈ, ਕੋਈ ਅਮੀਰ ਹੈ, ਕੋਈ ਗਰੀਬ ਹੈ, ਕੋਈ ਰਾਜਾ ਹੈ, ਕੋਈ ਰੰਕ ਹੈ, ਪ੍ਰਯੋਜਨ ਇਹੀ ਹੈ ਕਿ ਅਕਾਲ ਪੁਰਖ ਦੇ ਨਾਲ ਜੋੜਨਾ। ਵੀ ਇਹ ਜਾਤਾਂ ਦਾ, ਪਾਤਾਂ ਦਾ, ਵਰਨਾਂ ਦਾ ਹੰਕਾਰ ਕਰਦੇ ਦੁਨੀਆ ਵਿੱਚੋਂ ਬੜੇ ਲੋਕ ਚਲੇ ਗਏ, ਪਰ ਭਜਨ ਬੰਦਗੀ ਜਿਹੜੀ ਹੈ, ਨਾਮ ਜਪਣਾ, ਸਿਮਰਨ ਕਰਨਾ, ਇਹ ਸਭ ਤੋਂ ਉੱਤਮ ਕਰਮ ਹੈ। ਸੋ ਇਸ ਕਰਕੇ ਇੱਥੇ ਭਾਈ ਸਾਹਿਬ ਜੀ ਹੁਣ ਖੱਤਰੀਆਂ ਦੇ ਵਿੱਚ ਜਿਹੜੇ ਜਾਤਾਂ ਨੇ ਉਹਨਾਂ ਦਾ ਜ਼ਿਕਰ ਕਰਦੇ। ਪੌੜੀ 10ਵੀਂ, ਕਿਤੜੇ ਖੱਤਰੀ ਬਾਰਹੀ। ਕਹਿੰਦੇ ਕਈ ਜਿਹੜੇ ਖੱਤਰੀ ਨੇ ਨਾ, ਹੁਣ ਖੱਤਰੀਆਂ ਦੇ ਵਿੱਚ ਚਾਰ ਜਿਹੜੇ ਆ, ਚਾਰ ਭਾਗਾਂ ਵਿੱਚ ਵੰਡੇ ਹੋਏ ਆ। ਉਹਨਾਂ ਦੇ ਵਿੱਚ ਜਿਵੇਂ ਬਾਰਹੀ, ਖੁਖਰਾਨ, ਬੁੰਜਾਹੀ ਤੇ ਸਰੀਨ, ਇਹ ਚਾਰ ਭਾਗਾਂ ਵਿੱਚ ਵੰਡੇ। ਤੇ ਜਿਹੜੇ ਬਾਰਹੀ ਖੱਤਰੀ ਕਿਹੜੇ ਕਹੇ ਜਾਂਦੇ ਵੀ ਜਿਹੜੇ 12 ਸਾਕਾਂ ਵਿੱਚ ਹੀ ਜਾਂ 12 ਜਾਤਾਂ ਦੇ ਵਿੱਚ ਹੀ ਸਾਕ ਕਰਦੇ ਆ, ਜਾਂ ਜਿਨ੍ਹਾਂ ਵਿੱਚ ਜੇ ਆਪਾਂ ਦੇਖੀਏ ਜਿਵੇਂ ਖੰਨੇ, ਕਪੂਰ, ਮਲਹੋਤਰੇ, ਇਹ ਆ ਜਾਂਦੇ ਤਕਰੀਬਨ ਇਹ 12 ਜਾਤਾਂ ਇਹਦੇ ਵਿੱਚ ਆ ਜਾਂਦੀਆਂ ਬਾਰਹੀ ਦੇ ਵਿੱਚ। ਕੇਤੜਿਆਂ ਹੀ ਬਾਵੰਜਾਹੀ, ਤੇ ਕਈ ਖੱਤਰੀ ਜਿਹੜੇ ਆ ਉਹ ਬੁੰਜਾਹੀ ਹੈ। ਬੁੰਜਾਹੀ ਦਾ ਮਤਲਬ ਵੀ 52 ਗੋਤਾਂ ਵਿੱਚ ਵੰਡੇ ਹੋਏ, ਉਹਦੇ ਵਿੱਚ 52 ਗੋਤ ਜਾਂ 52 ਜਾਤਾਂ ਜਿਹੜੀਆਂ ਉਹ ਆ ਜਾਂਦੀਆਂ। ਇਸ ਕਰਕੇ ਭਾਈ ਸਾਹਿਬ ਕਹਿੰਦੇ ਵੀ ਪਤਾ ਹੀ ਨਹੀਂ ਲੱਗਦਾ ਵੀ ਕਿੰਨੀਆਂ ਕੁ ਜਾਤਾਂ ਪਾਤਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਬਣਾ ਦਿੱਤੀਆਂ ਗਈਆਂ। ਪਾਵਾਧੇ ਪਾਚਾਧਿਆਂ, ਫਿਰ ਕਹਿੰਦੇ ਪਵਾਧੇ, ਇਹ ਵੀ ਇੱਕ ਜਾਤ ਹੈ, ਗੋਤ ਹੈ ਖੱਤਰੀਆਂ ਦੇ ਵਿੱਚ। ਫਿਰ ਅੱਗੇ ਪਾਚਾਧਿਆਂ, ਪਾਚਾਧੇ ਵੀ ਹੈ। ਫਲੀਆਂ ਖੋਖਰਾਇਨ ਅਵਗਾਹੀ, ਫਲੀਆਂ ਵੀ ਤੇ ਖੁਖਰਾਨ, ਤੇ ਇਹ ਜਿਹੜੇ ਆ ਵਿਚਾਰੇ ਜਾਂਦੇ ਆ ਖੱਤਰੀਆਂ ਦੇ ਵਿੱਚ, ਇਹ ਵੀ ਜਾਤਾਂ ਜਿਹੜੀਆਂ ਨੇ ਗਿਣੀਆਂ ਜਾਂਦੀਆਂ। ਕੇਤੜਿਆਂ ਚੌੜੋ ਤੜੀ, ਕੇਤੜਿਆਂ ਸੇਰੀਨ ਵਿਲਾਹੀ। ਕਿਤਨੇ ਹੀ ਕਹਿੰਦੇ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ ਵੀ ਚੌੜੋ ਤੜੀ, ਤੇ ਕਿੰਨੇ ਹੀ ਸਰੀਨ ਆ ਜਿਹੜੇ ਵਿਲਾਹੀ, ਸਰੀਨ ਵਿਲਾਹੀ ਜਾਤਾਂ ਦੇ ਖੱਤਰੀ ਆ, ਉਹਨਾਂ ਦੀ ਕੋਈ ਗਿਣਤੀ ਨਹੀਂ ਹੋ ਸਕਦੀ। ਇੱਕ ਇੱਕ ਜਾਤ ਦੇ ਵਿੱਚ ਜਿਵੇਂ ਬੁੰਜਾਹੀ ਆ, ਉਹਦੇ 'ਚ 52 ਹੈ, ਜੇ ਉਹ ਖੁਖਰਾਨ ਹੈ ਉਹਦੇ 'ਚ 40 ਜਾਤਾਂ ਦਾ ਵੀ ਜ਼ਿਕਰ ਆਉਂਦਾ ਵੀ ਉਹਦੇ ਵਿੱਚ ਅੱਗੇ ਜਾ ਕੇ 40 ਜਾਤਾਂ ਨਿਕਲ ਜਾਂਦੀਆਂ। ਕੇਤੜਿਆਂ ਅਵਤਾਰ ਹੋਏ ਚੱਕਰਵਰਤ ਰਾਜੇ ਦਰਗਾਹੀ। ਕਹਿੰਦੇ ਇਹਨਾਂ ਦੇ ਵਿੱਚ ਹੀ ਬਹੁਤ ਸਾਰੇ ਅਵਤਾਰ, ਭਾਵ ਰਾਜਿਆਂ ਦਾ ਅਵਤਾਰ ਹੋਇਆ। ਚੱਕਰਵਰਤੀ ਰਾਜੇ ਵੀ ਇਹਨਾਂ ਦੇ ਵਿੱਚ ਹੋਏ ਜੋ ਦਰਗਾਹੀ ਦਰਬਾਰਾਂ ਵਾਲੇ ਸੀ, ਵੱਡੇ ਵੱਡੇ ਦਰਬਾਰ ਉਹਨਾਂ ਦੇ ਸੱਜਦੇ। ਇਹਨਾਂ ਖੱਤਰੀਆਂ ਦੇ ਵਿੱਚ ਹੀ ਰਾਜੇ ਮਹਾਰਾਜੇ ਹੋਏ, ਇਹਨਾਂ ਦੇ ਵਿੱਚ ਹੀ ਕਹਿੰਦੇ ਅਵਤਾਰ ਹੋਏ। ਹੁਣ ਗੁਰੂ ਮਹਾਰਾਜ ਜੀ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦਾ ਜੇ ਦੁਨਿਆਵੀ ਤੌਰ ਤੇ ਆਪਾਂ ਵੇਖੀਏ ਤਾਂ ਉਹ ਵੀ ਮਹਾਰਾਜ ਜੀ ਖੱਤਰੀਆਂ ਦੇ ਵਿੱਚੋਂ ਸੀ। ਸਰੀਨ, ਜਿਹੜੇ ਖੱਤਰੀ ਸਰੀਨ ਵੱਜਦੇ ਨਾ, ਉਹਨਾਂ ਦੇ ਵਿੱਚੋਂ ਸੀ। ਤੇ ਸਾਰੇ ਗੁਰੂ ਮਹਾਰਾਜ ਜੀ ਖੱਤਰੀਆਂ ਦੇ ਵਿੱਚੋਂ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵੀ, ਗੁਰੂ ਅੰਗਦ ਦੇਵ ਜੀ ਮਹਾਰਾਜ ਵੀ, ਗੁਰੂ ਅਮਰਦਾਸ ਜੀ ਮਹਾਰਾਜ ਵੀ ਤੇ ਗੁਰੂ ਰਾਮਦਾਸ ਜੀ ਮਹਾਰਾਜ, ਸਾਰੇ ਗੁਰੂ ਸਾਹਿਬਾਨ ਜਿਹੜੇ ਨੇ ਉਹ ਖੱਤਰੀਆਂ ਦੇ ਵਿੱਚੋਂ ਹੀ ਆ। ਤੋ ਇਸ ਕਰਕੇ ਅਵਤਾਰ ਵੀ ਹੋਏ ਉਹਨਾਂ ਦੇ ਵਿੱਚ, ਜੋ ਸੰਸਾਰ ਦੇ ਵਿੱਚ ਗਿਣਿਆ ਜਾਂਦਾ। ਗੁਰਮਤਿ ਇਸ ਚੀਜ਼ ਨੂੰ ਨਹੀਂ ਮੰਨਦੀ, ਪਰ ਸਿਰਫ ਇੱਕ ਜਾਣਕਾਰੀ ਵਾਸਤੇ ਵੀ ਰਾਜੇ ਮਹਾਰਾਜੇ ਵੀ ਉਹਨਾਂ ਦੇ ਵਿੱਚ ਹੋਏ, ਅਵਤਾਰ ਵੀ ਹੋਏ। ਸੂਰਜ ਵੰਸ਼ ਆਖੀਅਨ, ਸੋਮ ਵੰਸ਼ ਸੂਰਵੀਰ ਸਿਪਾਹੀ। ਫਿਰ ਇਹਨਾਂ ਵਿੱਚ ਦੋ ਵੰਸ਼ ਨੇ, ਇੱਕ ਨੂੰ ਸੂਰਜਵੰਸ਼ੀ ਕਿਹਾ ਜਾਂਦਾ ਤੇ ਇੱਕ ਨੂੰ ਸੋਮ ਦਾ ਅਰਥ ਹੁੰਦਾ ਚੰਦਰਮਾ, ਚੰਦਰਵੰਸ਼ੀ। ਵੀ ਦੋ ਨੇ ਇਹਨਾਂ ਦੇ ਵਿੱਚ, ਇੱਕ ਸੂਰਜਵੰਸ਼ੀ ਹੈ ਤੇ ਇੱਕ ਚੰਦਰਵੰਸ਼ੀ ਹੈ। ਸੂਰਜਵੰਸ਼ੀ ਦੇ ਵਿੱਚ ਕੌਣ ਆ ਜਾਂਦੇ? ਸੂਰਜਵੰਸ਼ੀ ਦੇ ਵਿੱਚ ਰਾਮਚੰਦਰ ਜੀ ਆਉਂਦੇ ਆ, ਉਹਨਾਂ ਨੂੰ ਸੂਰਜਵੰਸ਼ੀ ਕਿਹਾ ਜਾਂਦਾ। ਤੇ ਚੰਦਰਵੰਸ਼ੀਆਂ ਦੇ ਵਿੱਚ ਕੌਣ ਆਉਂਦੇ? ਕ੍ਰਿਸ਼ਨ ਜੀ ਆਉਂਦੇ ਆ, ਕ੍ਰਿਸ਼ਨ ਨੂੰ ਚੰਦਰਵੰਸ਼ੀ ਕਿਹਾ ਜਾਂਦਾ। ਤੇ ਗੁਰੂ ਮਹਾਰਾਜ 10 ਪਾਤਸ਼ਾਹੀਆਂ ਜਿਹੜੀਆਂ ਨੇ ਇਹ ਸੂਰਜਵੰਸ਼ੀ ਨੇ। ਸੋ ਇਸ ਤਰ੍ਹਾਂ ਕਹਿੰਦੇ ਕਿ ਇਹ ਸੰਸਾਰ ਦੇ ਵਿੱਚ ਉਹਨਾਂ ਦੇ ਵਿੱਚ ਸੂਰਜਵੰਸ਼ੀਆਂ ਦੇ ਵਿੱਚ ਤੇ ਚੰਦਰਵੰਸ਼ੀਆਂ ਦੇ ਵਿੱਚ ਸੂਰਵੀਰ ਤੇ ਸਿਪਾਹੀ ਯੋਧੇ ਹੋਏ, ਕਿਉਂਕਿ ਦੇਖੋ ਛੱਤਰੀ ਦਾ ਹੀ ਧਰਮ ਸੀ ਇਹ। ਛੱਤਰੀ ਸ਼ਬਦ ਤੋਂ ਹੀ ਗਾਂਹ ਖੱਤਰੀ ਸ਼ਬਦ ਬਣਿਆ। ਤੇ ਛੱਤਰੀ ਦਾ ਧਰਮ ਇਹ ਸੀ ਕਿ ਸ਼ਸਤਰ ਪਹਿਨਣੇ, ਪ੍ਰਮਾਤਮਾ ਦੀ ਭਗਤੀ ਕਰਨੀ ਤੇ ਦੇਸ਼ ਦੀ ਰੱਖਿਆ ਕਰਨੀ।
ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾ ਗੁਲਾਮੀ ਦੀਆਂ, ਜਦੋਂ ਬੰਦਾ ਗੁਲਾਮ ਹੋ ਜਾਂਦਾ ਜਾਂ ਦੇਸ਼ ਗੁਲਾਮ ਹੁੰਦੇ ਆ, ਉਹ ਕਿਉਂ ਹੁੰਦੇ, ਉਹਦਾ ਕਾਰਨ ਲਿਖਿਆ ਮਹਾਰਾਜ ਜੀ ਨੇ। ਮਹਾਰਾਜ ਕਹਿੰਦੇ, ਖੱਤਰੀਆ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗਹੀ। ਜਿਹੜੇ ਖੱਤਰੀ ਸੀ ਨਾ, ਉਹਨਾਂ ਨੇ ਆਪਣਾ ਧਰਮ ਛੱਡ ਦਿੱਤਾ। ਖੱਤਰੀ ਦਾ ਧਰਮ ਕੀ ਸੀ? ਭਗਤੀ ਕਰਨੀ, ਸ਼ਸਤਰ ਧਾਰਨ ਕਰਕੇ ਰੱਖਣੇ, ਤੇ ਜੇ ਦੇਸ਼ ਦੇ ਉੱਤੇ ਕੋਈ ਦੁਸ਼ਮਣ ਹਮਲਾ ਕਰਦਾ, ਆਪਣੇ ਦੇਸ਼ ਨੂੰ ਬਚਾਉਣਾ। ਇਹ ਛੱਤਰੀ ਦਾ ਧਰਮ ਸੀ। ਪਰ ਕਹਿੰਦੇ ਛੱਤਰੀ ਨੇ ਆਪਣਾ ਧਰਮ ਛੱਡ ਦਿੱਤਾ। ਦੁਸ਼ਮਣ ਚੜ੍ਹ ਕੇ ਆਉਂਦਾ ਸੀ, ਉਹਦੇ ਨਾਲ ਲੜਨਾ ਹੀ ਹਟ ਗਿਆ। ਉਹਦੇ ਅੱਗੇ ਹੱਥ ਜੋੜਦੇ ਨੇ, ਮਾਇਆ ਦੇ ਕੇ ਆਪਣਾ ਰਾਜ ਭਾਗ ਬਚਾ ਲੈਣਾ, ਜਾਂ ਆਪਣੀਆਂ ਲੜਕੀਆਂ ਦੇ ਕੇ, ਡੋਲੇ ਉਹਨਾਂ ਨੂੰ ਦੇ ਕੇ ਆਪਣਾ ਰਾਜ ਭਾਗ ਬਚਾ ਲੈਣਾ। ਲੜਨਾ ਭੁੱਲ ਹੀ ਗਿਆ, ਲੜਨਾ ਭੁੱਲ ਗਿਆ। ਫਿਰ ਮਹਾਰਾਜ ਕਹਿੰਦੇ ਮਲੇਛ ਭਾਖਿਆ ਗਹੀ, ਤੇ ਫਿਰ ਮਲੇਛਾਂ ਦੀ ਭਾਸ਼ਾ ਗ੍ਰਹਿਣ ਕਰ ਲੈਣੀ, ਵੀ ਦੂਸਰਿਆਂ ਦੀ ਭਾਸ਼ਾ ਨੂੰ ਅਪਣਾ ਲੈਣਾ। ਹਾਂ, ਗਿਆਨ ਵਾਸਤੇ ਕੋਈ ਵੀ ਭਾਸ਼ਾ ਅਸੀਂ ਪੜ੍ਹੀਏ, ਮਹਾਰਾਜ ਕਹਿੰਦੇ ਵੀ ਸਾਰੀਆਂ ਦੁਨੀਆਂ ਦੀਆਂ ਭਾਸ਼ਾਵਾਂ ਸਿੱਖ ਨੂੰ ਪੜ੍ਹਨੀਆਂ ਚਾਹੀਦੀਆਂ, ਪਰ ਆਪਣੀ ਮਾਂ ਬੋਲੀ ਨੂੰ ਛੱਡ ਕੇ ਦੂਜਿਆਂ ਦੀ ਬੋਲੀ ਨੂੰ ਹੀ ਆਪਣੇ ਜੀਵਨ ਵਿੱਚ ਅਪਣਾ ਲੈਣਾ, ਆਪਣੇ ਕੰਮਾਂ ਵਿੱਚ ਵਰਤਣਾ, ਘਰ ਵਿੱਚ ਬੋਲਣਾ, ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨੇ। ਜਦੋਂ ਆਪਾਂ ਆਪਣੀ ਮਾਂ ਬੋਲੀ ਨੂੰ ਛੱਡ ਕੇ ਦੂਜਿਆਂ ਦੀ ਭਾਸ਼ਾ ਬੋਲਣ ਲੱਗ ਪਵਾਂਗੇ ਨਾ, ਤੇ ਗੁਲਾਮੀ ਦੀਆਂ ਨਿਸ਼ਾਨੀਆਂ ਹੁੰਦੀਆਂ ਇਹ। ਤਾਂ ਇਸ ਕਰਕੇ ਰਾਜੇ ਮਹਾਰਾਜੇ ਹੋਏ, ਸੂਰਬੀਰ ਸਿਪਾਹੀ ਹੋਏ ਇਹਨਾਂ ਦੇ ਵਿੱਚ, ਛੱਤਰੀ ਧਰਮ ਦੇ ਵਿੱਚ। ਤਾਂ ਹੀ ਕਲਗੀਧਰ ਪਾਤਸ਼ਾਹ ਜੀ ਵੀ ਆਪਣੀ ਬਾਣੀ ਵਿੱਚ ਲਿਖਦੇ ਨੇ, ਛੱਤਰੀ ਕੋ ਪੂਤ ਹੋਂ ਬਾਹਮਣ ਕੋ ਨਹਿ। ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਮੈਂ ਛੱਤਰੀ ਦਾ ਪੁੱਤਰ ਹਾਂ, ਯੋਧਾ ਹਾਂ ਕਹਿੰਦੇ ਮੈਂ। ਇਸ ਕਰਕੇ ਧਰਮ ਰਾਏ ਧਰਮਾਤਮਾ, ਧਰਮ ਵਿਚਾਰ ਨਾ ਬੇਪਰਵਾਹੀ। ਕਹਿੰਦੇ ਜਿਹੜਾ ਧਰਮ ਰਾਜਾ ਨਾ, ਉਹ ਵੀ ਧਰਮਾਤਮਾ ਹੈ। ਕਈਆਂ ਨੇ ਧਰਮ ਰਾਜੇ ਨੂੰ ਵੀ ਖੱਤਰੀ ਲਿਖਿਆ, ਤੇ ਕਹਿੰਦੇ ਪਰ ਉਹ ਧਰਮ ਵਿਚਾਰ ਨਾ ਬੇਪਰਵਾਹੀ, ਉਹ ਧਰਮ ਹੀ ਵਿਚਾਰਦਾ ਕਿਉਂਕਿ ਉਹ ਬੇਪਰਵਾਹ ਹੈ। ਉਹਦੇ ਤੇ ਕਿਸੇ ਦਾ ਨਹੀਂ ਕੋਈ ਕਵੇ ਕਿ ਵੀ ਅਸੀਂ ਸੂਰਜਵੰਸ਼ੀ ਹਾਂ, ਕੋਈ ਕਵੇ ਅਸੀਂ ਚੰਦਰਵੰਸ਼ੀ ਹਾਂ ਤੇ ਸਾਨੂੰ ਭਗਤੀ ਕਰਨ ਦੀ ਲੋੜ ਹੀ ਨਹੀਂ, ਚੰਗੇ ਕੰਮ ਕਰਨ ਦੀ ਲੋੜ ਹੀ ਨਹੀਂ, ਅਸੀਂ ਕੁੱਲ ਕਰਕੇ ਹੀ ਤਰ ਜਾਵਾਂਗੇ। ਜੇ ਹੁਣ ਕਈ ਕਵੇ, ਜਿਵੇਂ ਕੁੱਲਾਂ ਦੇ ਵਿੱਚ ਤਾਂ ਹੁਣ ਦੇਖੋ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਤਿੰਨ ਸੁਪੁੱਤਰ ਨੇ। ਵੱਡੇ ਸੀ ਬਾਬਾ ਪ੍ਰਿਥੀ ਚੰਦ ਜੀ, ਛੋਟੇ ਸੀ ਮਹਾਦੇਵ, ਸਭ ਤੋਂ ਛੋਟੇ ਗੁਰੂ ਅਰਜਨ ਦੇਵ ਜੀ। ਪਰ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸੁਭਾਅ ਹੈ, ਉਹ ਮਹਾਦੇਵ ਜੀ ਦਾ ਨਹੀਂ ਹੈ।
ਤੇ ਜੋ ਬਾਬਾ ਪ੍ਰਿਥੀ ਚੰਦ ਜੀ ਦਾ ਸੁਭਾਅ ਹੈ, ਉਹ ਸਾਰੀ ਉਮਰ ਹੀ ਈਰਖਾ ਕਰਦੇ ਰਹੇ ਮਹਾਰਾਜ ਦੇ ਨਾਲ। ਗੁਰੂ ਰਾਮਦਾਸ ਜੀ ਮਹਾਰਾਜ ਨਾਲ ਵੀ ਕੀਤੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਵੀ ਕੀਤੀ। ਪਰ ਦੇਖਿਓ ਫਿਰ ਵੀ ਗੁਰੂ ਘਰ ਦੇ ਵਿੱਚ ਹੋਣ ਕਰਕੇ ਉਹਨਾਂ ਦੀ ਕਲਿਆਣ ਕੀਤੀ ਮਹਾਰਾਜ ਜੀ ਨੇ, ਕਲਿਆਣ ਕੀਤੀ। ਭਲਾ ਤਾਂ ਮਹਾਰਾਜ ਕਰ ਦਿੰਦੇ ਆ, ਸਤਿਗੁਰੂ ਜੀ ਭਲਾ ਕਰਦੇ, ਪਰ ਜੇ ਕੋਈ ਹੰਕਾਰ ਕਰ ਲਵੇ, ਹੰਕਾਰ ਕਰਕੇ ਫਿਰ ਉਹਦਾ ਭਲਾ ਨਹੀਂ ਹੁੰਦਾ। ਫਿਰ ਧਰਮ ਰਾਜਾ ਜਿਹੜਾ ਹੈ ਨਾ, ਉਹ ਬੇਪਰਵਾਹ ਹੈ, ਉਹ ਕਿਸੇ ਦਾ ਕਹਿ ਲਈਏ ਆਪਾਂ ਮੁਲਾਹਜ਼ਾ ਨਹੀਂ ਕਰਦਾ ਵੀ ਇਹ ਨਹੀਂ ਕਿ ਇਹ ਉੱਚੀ ਕੁੱਲ ਦੇ ਵਿੱਚ ਹੈ ਤੇ ਇਹਨੂੰ ਮੈਂ ਜਿਹੜਾ ਹੈ ਮਾਫ ਕਰ ਦੇਵਾਂ। ਭਾਈ ਸਾਹਿਬ ਦੇ ਕਹਿਣ ਦਾ ਭਾਵ ਇਹ ਹੈ ਕਿ ਭਾਵੇਂ ਕੋਈ ਉੱਚੀ ਕੁੱਲ ਵਿੱਚ ਹੋਵੇ, ਭਾਵੇਂ ਨੀਵੀਂ ਕੁੱਲ ਵਿੱਚ ਹੋਵੇ, ਧਰਮ ਰਾਜੇ ਦੇ ਕੋਲ ਤਾਂ ਸਾਰਿਆਂ ਨੂੰ ਹੀ ਜਾਣਾ ਪੈਂਦਾ ਨਾ। ਉੱਥੇ ਫਿਰ ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ, ਚੰਗਿਆਈਆਂ ਬੁਰਿਆਈਆਂ ਆਪਾਂ ਪੜ੍ਹਦੇ ਰੋਜ਼ ਹੀ ਵੀ ਚੰਗਿਆਈਆਂ ਤੇ ਬੁਰਿਆਈਆਂ ਉਹਦੇ ਦਰ ਤੇ ਵਾਚੀਆਂ ਜਾਂਦੀਆਂ ਧਰਮ ਰਾਜੇ ਦੇ, ਚੰਗੇ ਮਾੜੇ ਕਰਮ ਸਾਡੇ, ਉਹਨਾਂ ਦੇ ਅਨੁਸਾਰ ਸਾਡਾ ਜੀਵਨ ਬਣਨਾ। ਫਿਰ ਅਗਲਾ ਜਿਹੜਾ ਸਾਡਾ ਜਨਮ ਹੁੰਦਾ ਉਹਨਾਂ ਦੇ ਅਨੁਸਾਰ ਹੀ ਹੁੰਦਾ ਨਾ। ਤੇ ਇਸ ਕਰਕੇ ਧਰਮ ਰਾਜਾ ਨੂੰ ਤਾਂ ਹੁਕਮ ਹੈ ਨਾ ਕਿ ਬਹਿ ਸੱਚਾ ਧਰਮ ਵਿਚਾਰ, ਵੀ ਉਹਨੇ ਸੱਚੇ ਧਰਮ ਦੀ ਗੱਲ ਕਰਨੀ ਹੈ, ਬਸ ਵੀ ਸੱਚ ਦੀ ਗੱਲ ਕਰਨੀ, ਜੋ ਸੱਚ ਹੈ ਉਹ ਕਹਿਣਾ ਉਸਨੇ। ਇਸ ਕਰਕੇ ਉਹ ਬੇਪਰਵਾਹ ਹੈ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਦਾਨ ਖੜਗ ਮੰਤ ਭਗਤ ਸਲਾਹੀ। ਭਾਈ ਸਾਹਿਬ ਜੀ ਕਹਿੰਦੇ ਵੀ ਜਿਹੜਾ ਛੱਤਰੀ ਦਾ ਅਸਲੀ ਧਰਮ ਹੈ ਨਾ, ਉਹ ਕੀ ਹੈ? ਦਾਨ ਦਾਨ ਕਰਨਾ, ਖੜਗ ਸ਼ਸਤਰ ਧਾਰਨ ਕਰਨੇ, ਮੰਤ ਭਗਤ ਸਲਾਹੀ, ਪਰਮੇਸ਼ਰ ਦੀ ਭਗਤੀ ਵਾਲੇ ਮੰਤਰਾਂ ਦਾ ਜਾਪ ਕਰਨਾ। ਇਹ ਸੀ ਅਸਲੀ ਛੱਤਰੀ ਦਾ ਧਰਮ। ਜਿਹੜਾ ਖੱਤਰੀ ਸੀ ਨਾ, ਉਹਦਾ ਧਰਮ ਇਹ ਸੀ ਕਿ ਉਹਨੇ ਭਗਤੀ ਕਰਨੀ ਹੈ, ਸ਼ਸਤਰ ਧਾਰਨ ਕਰਕੇ ਰੱਖਣੇ ਆ ਤੇ ਦਾਨ ਕਰਨਾ। ਇਹ ਤਿੰਨ ਗੁਣ ਉਹਦੇ ਵਿੱਚ ਹੋਣ ਤੇ ਕਹਿੰਦੇ ਉਹ ਛੱਤਰੀ ਹੁੰਦਾ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇਖੋ ਭਗਤੀ ਵੀ ਕਰਦੇ ਨੇ, ਸੰਪੂਰਨ ਨੇ ਭਗਤੀ ਦੇ ਵਿੱਚ। ਫਿਰ ਸ਼ਸਤਰ ਵੀ ਮਹਾਰਾਜ ਜੀ ਨੇ ਧਾਰਨ ਕਰਕੇ ਰੱਖੇ। ਫਿਰ ਦਾਨ, ਜਿਹੜਾ ਦਾਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੀਤਾ, ਉਹ ਕੋਈ ਕਰ ਹੀ ਨਹੀਂ ਸਕਦਾ। ਜੇ ਦਾਨ ਕਰਨ ਤੇ ਆਏ ਤੇ ਮਹਾਰਾਜ ਜੀ ਨੇ ਸਰਬੰਸ ਦਾਨ ਕਰ ਦਿੱਤਾ। ਸਰਬੰਸ ਦਾਨੀ ਕਹਿੰਦੇ ਨਾ ਸਤਿਗੁਰਾਂ ਨੂੰ ਆਪਾਂ। ਮਹਾਰਾਜ ਕਹਿੰਦੇ ਇਹ ਛੱਤਰੀ ਦੇ ਕਰਮ ਨੇ। ਇਸ ਤਰ੍ਹਾਂ ਇਹ ਛੱਤਰੀ ਜਿਹੜਾ ਹੈ ਸ਼ਲਾਘਾਯੋਗ ਹੈ ਉਹ ਛੱਤਰੀ। ਇਹ ਨਹੀਂ ਕਿ ਜੇ ਕੋਈ ਵਪਾਰ ਕਰਦਾ, ਵਪਾਰੀ ਹੈ ਕੋਈ ਛੱਤਰੀ, ਕੋਈ ਖੇਤੀਬਾੜੀ ਕਈ ਕਰਦੇ, ਜਿਵੇਂ ਲਿਖਿਆ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਦੋਂ ਅਵਤਾਰ ਹੋਇਆ ਨਾ ਬਾਬਾ ਕਾਲੂ ਜੀ ਦੇ ਘਰੇ, ਤੇ ਉਹਨਾਂ ਦੀ ਬੰਸ ਦਾ ਜ਼ਿਕਰ ਲਿਖਿਆ ਕਿ 20 ਗਾਂਵ ਤਿੰਨ ਕੇ ਰਹਿ ਗਏ, ਤਿੰਨ ਮੋ ਕਰਤ ਕਿਸਾਨੀ ਭਏ। ਵੀ ਉਹ ਖੱਤਰੀ ਸੀ ਨਾ ਜਿਹੜੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਵੱਡੇ ਵਡੇਰੇ, ਉਹਨਾਂ ਕੋਲ 20 ਪਿੰਡ ਰਹਿ ਗਏ ਸੀ ਤੇ ਉਹ 20 ਪਿੰਡਾਂ ਵਿੱਚ ਖੇਤੀ ਕਰਦੇ ਰਹੇ। ਪਹਿਲਾਂ ਖੱਤਰੀ ਵੀ ਖੇਤੀ ਵੀ ਕਰਿਆ ਕਰਦੇ ਸੀ।
ਕਈ ਖੱਤਰੀ ਵਪਾਰੀ ਨੇ, ਵਪਾਰ ਕਰਨ ਵਾਲੇ ਵੀ ਨੇ, ਪਰ ਇਹ ਦੂਜੇ ਜਿਹੜੇ ਇੱਕ ਬਾਣੀਏ ਹੁੰਦੇ ਉਹਨਾਂ ਨਾਲੋਂ ਵੱਖਰੇ ਹੁੰਦੇ ਕੁਝ, ਸੁਭਾਅ 'ਚ ਵੀ ਵੱਖਰਾ ਹੁੰਦਾ, ਕਿਉਂਕਿ ਇਹਨਾਂ ਵਿੱਚ ਜਾਤਾਂ ਗੋਤਾਂ ਬਹੁਤ ਨੇ, ਕਈ ਤਰ੍ਹਾਂ ਦੇ ਲੋਕ ਨੇ ਇਹਦੇ ਵਿੱਚ। ਪਰ ਇੱਥੇ ਭਾਈ ਸਾਹਿਬ ਜੀ ਦੇ ਕਹਿਣ ਦਾ ਪ੍ਰਯੋਜਨ ਇਹ ਹੈ ਕਿ ਸ਼੍ਰੇਸ਼ਠ ਖੱਤਰੀ ਉਹਨੂੰ ਕਿਹਾ ਜਾਂਦਾ ਜਿਹੜਾ ਦਾਨ ਵੀ ਕਰਦਾ, ਸ਼ਸਤਰ ਵੀ ਧਾਰਨ ਕਰਕੇ ਰੱਖਦਾ ਤੇ ਪ੍ਰਮਾਤਮਾ ਦੀ ਭਗਤੀ ਵੀ ਕਰਦਾ ਹੈ।